ਸੁਣਾਉਣਾ ਜੀ ਪੁੱਛੋ।
ਅੱਜ ਸਰ ਅੱਜ ਰਾਸ਼ਟਰਪਿਤਾ ਦਾ ਬਲੀਦਾਨ ਦਿਵਸ ਮਨਾਇਆ ਜਾ ਰਿਹਾ, ਕਿਸ ਤਰ੍ਹਾਂ?
ਜਿਹੜਾ ਅੱਜ ਦਾ ਦਿਨ ਆ, ਬੜਾ ਮਹੱਤਵਪੂਰਨ ਦਿਨ ਹੈ। ਮਹਾਤਮਾ ਗਾਂਧੀ ਜੀ ਦਾ ਅੱਜ ਅਸੀਂ ਡੈਥ ਐਨੀਵਰਸਰੀ ਮਨਾ ਰਹੇ ਹਾਂ। ਉਹਨਾਂ ਦਾ ਇਸ ਦਿਨ 'ਚ ਉਹ ਸਵੇਰੇ ਜਦੋਂ ਪੂਜਾ ਆਰਤੀ ਕਰਦੇ ਸੀ, ਉਹ ਇਸ ਵੇਲੇ ਗਏ ਸੀ। ਇੱਕ ਸੋਚ ਮਹਾਤਮਾ ਗਾਂਧੀ ਜੀ ਦੀ ਹੈ, ਇੱਕ ਸੋਚ ਨੱਥੂ ਰਾਮ ਗੋਡਸੇ ਦੀ ਸੀ। ਤੇ ਜਿਹੜੀ ਮਹਾਤਮਾ ਗਾਂਧੀ ਦੀ ਸੋਚ ਆ, ਉਹ ਟਰੁੱਥ ਵਾਲੀ ਸੋਚ ਆ, ਅਹਿੰਸਾ ਵਾਲੀ ਸੋਚ ਆ। ਉਹਨਾਂ ਨੂੰ ਆਲ ਵਰਲਡ ਦੇ ਵਿੱਚ, ਸਾਰੀ ਦੁਨੀਆ ਭਰ ਦੇ ਵਿੱਚ ਉਹਨਾਂ ਨੂੰ ਇਸ ਸੋਚ ਕਰਕੇ ਸਨਮਾਨਿਤ ਕੀਤਾ ਜਾ ਸਕਦਾ। ਨੈਲਸਨ ਮੰਡੇਲਾ ਔਰ ਵੱਡੇ ਵੱਡੇ ਲੀਡਰ ਉਹਨਾਂ ਦੀ ਇਸ ਥਾਟ ਪ੍ਰੋਸੈਸ ਤੇ। ਮਹਾਤਮਾ ਗਾਂਧੀ ਮੈਂ ਸਮਝਦਾ ਕਿ ਕਿਸੇ ਇਨਸਾਨ ਦਾ ਨਾਮ ਨਹੀਂ ਹੈ, ਮਹਾਤਮਾ ਗਾਂਧੀ ਇੱਕ ਥਾਟ ਦਾ ਨਾਮ ਹੈ ਕਿ ਉਹ ਅਸੀਂ ਅੱਜ ਵੀ ਉਸ ਥਾਟ ਨੂੰ ਲੈ ਕੇ ਆਪਣੇ ਜੀਵਨ ਦੇ ਵਿੱਚ ਅਗਰ ਲਗਾਉਂਦੇ ਹਾਂ, ਅਗਰ ਅਸੀਂ ਅਹਿੰਸਾ ਦੇ ਨਾਲ, ਪੀਸ ਦੇ ਨਾਲ, ਟਰੁੱਥ ਦੇ ਨਾਲ, ਔਰ ਜਿਹੜਾ ਉਹਨਾਂ ਨੂੰ ਮਹਾਤਮਾ ਦਾ ਉਪਾਧੀ ਮਿਲੀ ਹੈ, ਉਹ ਭਾਰਤ ਵਰਸ਼ ਦੀ ਵੱਡੇ ਵੱਡੇ ਮਹਾਤਮਾ, ਜਿਵੇਂ ਹੁਣ ਕੁੰਭ ਲੱਗਿਆ ਹੋਇਆ, ਉਹ ਦੇਖੋ ਕੁੰਭ ਦੇ ਉੱਤੇ ਬਹੁਤ ਸਾਰੇ ਮਹਾਤਮਾ ਉੱਥੇ ਇਕੱਠੇ ਹੁੰਦੇ ਆ। ਮਹਾਤਮਾ ਗਾਂਧੀ ਦੀ ਉਪਾਧੀ ਉਹਨਾਂ ਨੂੰ ਅਸੀਂ ਲੋਕਾਂ ਨੇ ਦਿੱਤੀ ਆ। ਉਹਨਾਂ ਨੇ ਜਦੋਂ ਉਹ ਜਿੰਦਾ ਸੀ, ਉਹਨਾਂ ਨੇ ਨਹੀਂ ਸੀ ਕਿਹਾ ਕਿ ਮੈਂ ਮਹਾਤਮਾ ਵਾਂ, ਕਿਉਂਕਿ ਮਹਾਤਮਾ ਦੀ ਜਿਹੜੀ ਉਪਾਧੀ ਆ, ਉਹਨਾਂ ਦੇ ਗੁਣਾਂ ਕਰਕੇ, ਉਹਨਾਂ ਦੇ ਵਿਚਾਰਾਂ ਕਰਕੇ, ਉਹਨਾਂ ਦੀ ਲੀਡਰਸ਼ਿਪ ਕਰਕੇ ਅੱਜ ਅਸੀਂ ਜੇ ਖੁੱਲ੍ਹੀ ਹਵਾ 'ਚ ਸਾਹ ਲੈ ਰਹੇ ਹਾਂ, ਇਹ ਤਾਂ ਬਹੁਤ ਵੱਡਾ ਇੱਕ ਸਾਡੇ ਉੱਤੇ, ਧਰਤੀ ਦੇ ਉੱਤੇ ਇੱਕ ਮਹਾਨ ਦੇਵਤਾ, ਇੱਕ ਰੱਬ ਰੂਪੀ ਇਨਸਾਨ ਇੱਥੇ ਆਇਆ, ਜਿਹਨੇ ਸਾਨੂੰ ਆਪਣੀ ਇੱਕ ਧੋਤੀ ਦੇ ਨਾਲ, ਜਿਹਨੇ ਸਾਨੂੰ ਆਪਣੇ ਇੱਕ ਕੱਪੜੇ ਦੇ ਨਾਲ, ਜਿਵੇਂ ਹਿਸਟਰੀ ਦੇ ਵਿੱਚ, ਇਤਿਹਾਸ ਦੇ ਵਿੱਚ ਦੱਸਿਆ ਗਿਆ ਕਿ ਮਹਾਤਮਾ ਗਾਂਧੀ ਜੀ ਨੇ ਜਦੋਂ ਆਪਣੇ ਕੱਪੜੇ ਤਿਆਗੇ, ਉਹ ਕਿਸੇ ਘਰ ਦੇ ਵਿੱਚ ਗਏ ਤਾਂ ਉਹ ਲੇਡੀ ਕੋਲ ਇੱਕ ਸਾੜੀ ਸੀ। ਉਹ ਕਦੇ ਲੇਡੀ ਆਉਂਦੀ ਸੀ ਅਤੇ ਕਦੇ ਉਹਦੀ ਸੱਸ ਆਉਂਦੀ ਸੀ। ਉਹਨਾਂ ਨੇ ਕਿਹਾ, ਤੁਸੀਂ ਦੋਨੇ ਇਕੱਠੇ ਕਿਉਂ ਨਹੀਂ ਆਉਂਦੇ? ਤਾਂ ਉਹਨਾਂ ਨੇ ਕਿਹਾ ਕਿ ਸਾਡੇ ਕੋਲ ਇੱਕ ਸਾੜੀ ਆ। ਤਾਂ ਉਸ ਦਿਨ ਮਹਾਤਮਾ ਗਾਂਧੀ ਜੀ ਨੇ ਪ੍ਰਣ ਲਿਆ ਕਿ ਅੱਜ ਤੋਂ ਬਾਅਦ ਮੈਂ ਆਪਣੀ ਸਿਰਫ ਜਿੰਨੀ ਲੋੜਵੰਦ ਆ ਉਨੀ ਧੋਤੀ ਲਗਾਵਾਂਗਾ, ਉੱਪਰ ਸਰੀਰ 'ਤੇ ਕੁਛ ਨਹੀਂ ਪਾਵਾਂਗਾ। ਤਾਂ ਉਹ ਇੱਕ ਦੰਡ ਦੇ ਨਾਲ, ਇੱਕ ਸਿਰਫ ਡੰਡੇ ਦੇ ਨਾਲ ਚੱਲਦੇ ਹੋਏ ਸਾਰੇ ਦੇਸ਼ ਨੂੰ ਆਜ਼ਾਦ ਕਰਾ ਗਏ ਨੇ। ਅਤੇ ਸੈਕਿੰਡ ਚੀਜ਼, ਜਦੋਂ ਉਹਨਾਂ ਨੇ ਦੇਖਿਆ ਕਿ ਉਹ ਜਦੋਂ ਟ੍ਰੇਨ 'ਚ ਸਫ਼ਰ ਕਰਦੇ ਸੀ, ਇੱਕ Experiment with Mahatma Gandhi, Experiment with Truth ਇੱਕ ਬੁੱਕ ਹੈ, ਅਤੇ ਉਹ ਆਪਣੇ ਨਾਲ ਇੱਕ ਕਟੋਰੀ ਲੈ ਕੇ ਚੱਲਦੇ ਸੀ। ਉਹ ਕਟੋਰੀ ਉਹਨਾਂ ਨੇ ਰੱਖੀ ਹੋਈ ਸੀ ਕਿ ਉਹ ਭਿਕਸ਼ਾ ਮੰਗਦੇ ਸੀ। ਉਹ ਭਿਕਸ਼ਾ ਉਹਦੇ ਵਾਸਤੇ ਮੰਗਦੇ ਕਿ ਮੇਰੇ ਜਿਹੜੇ ਦੇਸ਼ ਦੇ ਲੋਕ ਆ, ਉਹਨਾਂ ਦੇ ਉਹ ਕੰਮ ਆ ਸਕੇ, ਮੈਂ ਉਹਨਾਂ ਦੇ ਕੰਮ ਆ ਸਕਾਂ। ਤਾਂ ਇਹ ਭਾਵੁਕ ਪਲ ਨੇ ਔਰ ਸਾਡੇ ਵਾਸਤੇ ਕਿ ਅੱਜ ਦੇ ਦਿਨ ਉਹਨਾਂ ਨੂੰ, ਉਸ ਇਨਸਾਨ ਨੂੰ ਮਤਲਬ ਗੋਲੀਆਂ ਦੇ ਨਾਲ ਡੈਥ ਕੀਤੀ ਗਈ। ਉਹਨਾਂ ਦਾ ਜਿਹੜਾ ਭਜਨ ਸੀ, ਮੈਂ ਅੰਦਰ ਉਹ ਵੀ ਸੁਣਾਇਆ ਵਾ। ਰਾਮ ਨੂੰ, ਗੀਤਾ ਨੂੰ ਲੈ ਕੇ ਉਹ ਚੱਲਦੇ ਸੀ, ਗੀਤਾ ਤੋਂ ਪ੍ਰੇਰਕ ਸੀ। ਵਰਲਡ ਦੇ ਵਿੱਚ ਉਹ ਗੀਤਾ ਉਹ ਆਪਣੀ ਪੋਕਿਟ ਦੇ ਵਿੱਚ ਰੱਖਦੇ ਸੀ, ਹੈ ਨਾ, ਸੰਦੇਸ਼ ਉਹ ਉਹਨਾਂ ਨੂੰ ਫੋਲੋ ਕਰਦੇ ਸੀ। ਉਸ ਤਰ੍ਹਾਂ ਜਿਸ ਤਰ੍ਹਾਂ ਦੇਖਿਆ ਕਿ ਐਡੀ ਵੱਡੀ ਲੜਾਈ ਕ੍ਰਿਸ਼ਨ ਭਗਵਾਨ ਨੇ ਲੜੀ ਅਤੇ ਮਹਾਤਮਾ ਗਾਂਧੀ ਜੀ ਨੇ ਲੜਾਈ ਸਾਡੀ ਉਹ ਗੀਤਾ ਤੋਂ ਲੈ ਕੇ, ਜਿਹੜੇ ਕਿ ਹੁਣ ਬੜੀ ਪ੍ਰਚਲਿਤ ਆ, ਹੁਣ ਅਸੀਂ ਵੀ ਉਹਨੂੰ ਫੋਲੋ ਕਰਦੇ ਹਾਂ, ਅਤੇ ਸਾਡੀ ਇਹ ਦੇਸ਼ ਦੀ ਆਜ਼ਾਦੀ ਸਾਨੂੰ ਦਵਾਈ। ਅਤੇ ਮੈਂ ਇਸ ਸੰਦੇਸ਼ ਦੇ ਨਾਲ ਪੰਜਾਬ ਪ੍ਰਦੇਸ਼ ਕਾਂਗਰਸ ਦਾ ਸਪੋਕਸਪਰਸਨ ਡਾਕਟਰ ਕਰਨ ਸੋਨੀ ਅੱਜ ਉਹਨਾਂ ਦੇ ਚਰਨਾਂ ਦੇ ਵਿੱਚ ਸ਼ਰਧਾ ਦੇ ਫੁੱਲ ਅਰਪਿਤ ਕਰਦਾ ਅਤੇ ਤੁਹਾਡੇ ਸਾਰੇ ਮੀਡੀਆ ਵਾਲਿਆਂ ਦਾ ਆਪਣੇ ਵੱਲੋਂ, ਰਾਜਾ ਮਨਿੰਦਰ ਸਿੰਘ ਵੜਿੰਗ ਜੀ ਵੱਲੋਂ, ਬਾਵਾ ਜੀ ਵੱਲੋਂ, ਜਿਨ੍ਹਾਂ ਨੇ ਅੱਜ ਇਹ ਉਪਰਾਲਾ ਕੀਤਾ ਇੱਥੇ, ਅਤੇ ਮੈਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। Thank you very much.
Sir, ਅੱਜ ਦੀ ਮੀਟਿੰਗ ਬਾਵਾ ਵੱਲੋਂ ਸਰ ਕਿੱਦਾਂ ਰਹੀ ਜੀ? ਅੱਜ ਸਰਕਟ ਹਾਊਸ ਮੀਟਿੰਗ ਹੋਈ ਹੈ ਜੀ, ਗਾਂਧੀ ਤੋਂ ਨੂੰ ਲੈ ਕੇ ਜਾਂਦੇ ਹੋ।
ਇਹਨਾਂ ਨੇ ਜਿਹੜੇ ਰਜਿੰਦਰ ਕੌਲ ਭੱਠਲ ਜੀ ਆਏ ਨੇ ਅੱਜ। ਉਹਨਾਂ ਨੇ ਜਿਹੜਾ ਗਾਂਧੀ ਦੇ ਜਿਹੜਾ ਸੀਗਾ ਅੱਜ ਬਲੀਦਾਨ ਦਿਵਸ ਸੀਗਾ, ਉਹਨਾਂ ਦੇ ਬਾਰੇ ਤੇ ਆਪਣੇ ਕਾਂਗਰਸ ਪਾਰਟੀ ਦੇ ਪਿਛੋਕੜ ਬਾਰੇ ਬੜਾ ਚਾਨਣਾ ਪਾਇਆ। ਸਾਰੇ ਹੀ ਪਾਰਟੀ ਦੇ ਜਿਹੜੇ ਪਿਛਲੇ ਜਿਹੜੇ ਜਿਨ੍ਹਾਂ ਨੇ ਕੁਰਬਾਨੀਆਂ ਦਿੱਤੀਆਂ ਦੇਸ਼ ਵਾਸਤੇ, ਜਿਹੜੇ ਜਿਹੜੇ ਪਾਰਟੀ ਦੇ ਮੈਂਬਰਾਂ ਨੇ, ਜਿਹੜੇ ਮਤਲਬ ਜਿਨ੍ਹਾਂ ਨੇ ਬਲੀਦਾਨ ਦਿੱਤੇ, ਜਿਹੜੇ ਦੇਸ਼ ਭਗਤ ਦੇ ਜਿਹੜੇ ਸੀਗੇ ਪਰਿਵਾਰ, ਸਾਰਿਆਂ ਨੂੰ ਆ ਕੇ ਉਹਨਾਂ ਨੇ ਸਨਮਾਨਿਤ ਕੀਤਾ ਤੇ ਤਹਿ ਦਿਲ ਤੋਂ ਰਜਿੰਦਰ ਕੌਲ ਭੱਠਲ ਜੀ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਆ ਕੇ ਇੱਥੇ ਸਭ ਨੂੰ ਸਨਮਾਨਿਤ ਕੀਤਾ।
ਸਰ, ਕੀ ਮੁੱਦੇ ਤੈਅ ਕੀਤੇ ਗਏ? 2 ਅਕਤੂਬਰ ਗਾਂਧੀ ਜਯੰਤੀ ਵੀ ਆ ਰਹੀ ਹੈ।
ਦੇਖੋ, ਮੁੱਦੇ ਤਾਂ ਇਹ ਸੀਗੇ ਵੀ ਸਾਰਿਆਂ ਨੂੰ ਇਕਜੁੱਟ ਹੋ ਕੇ ਜਿਹੜਾ ਮਤਲਬ ਜਿਹੜਾ ਪਾਰਟੀ ਨੂੰ, ਪਾਰਟੀ ਦੀ ਮਜ਼ਬੂਤੀ ਵਾਸਤੇ ਸਾਰਿਆਂ ਨੂੰ ਉਹਨਾਂ ਨੇ ਗਾਈਡ ਕੀਤਾ ਹੈਗਾ।
Solid ਵਾਸਤੇ।
ਤੇ ਸਾਰੇ ਜਿਹੜੇ ਕਹਿੰਦੇ ਅਨਿਆਏ ਜਿਹੜਾ ਹੈਗਾ, ਉਹਦੇ ਅਗੇਂਸਟ ਲੜਨ ਵਾਸਤੇ ਸਭ ਨੂੰ ਹਦਾਇਤ ਕੀਤੀ ਹੈ।
ਪਾਰਟੀ ਮਜ਼ਬੂਤ ਕੀਤੀ।
ਪਾਰਟੀ ਨੂੰ ਮਜ਼ਬੂਤ ਕੀਤੀ ਜਾਵੇ।
ਕੀ ਮੈਸੇਜ ਦੋ ਲੁਧਿਆਣਾ ਵਾਸੀਆਂ ਨੂੰ?
ਲੁਧਿਆਣਾ ਵਾਸੀਆਂ ਨੂੰ ਤਾਂ ਇਹੀ ਜਿਹੜਾ ਮੈਸੇਜ ਹੈਗਾ, ਵੈਸੇ ਤਾਂ ਚਲੋ ਸਾਰੇ ਹੀ ਸਮਾਜ ਸੁਸਾਇਟੀ ਨੂੰ ਅਸੀਂ ਤਾਂ ਉਹ ਹੋਣ ਕਰਕੇ ਅਸੀਂ ਕਹਿੰਦੇ ਨੀਟ ਐਂਡ ਕਲੀਨ ਰੱਖਿਆ ਜਾਵੇ ਸ਼ਹਿਰ ਨੂੰ ਔਰ ਜਿਹੜੀ ਲਾਅ ਐਂਡ ਆਰਡਰ ਜਿਹੜਾ ਉਹ ਕੰਟਰੋਲ 'ਚ ਰਵੇ।
ਕੀ ਲੱਗਦਾ ਸਰਕਾਰ ਜਿਹੜੀ ਆਉਣ ਵਾਲੀ ਕਾਂਗਰਸ ਦੀ ਹੋਵੇਗੀ?
ਦੇਖੋ, ਪ੍ਰਯਾਸ ਹੈ ਜਿਹੜਾ, ਜਦੋਂ ਪ੍ਰਯਾਸ ਕਰਦਾ, ਪ੍ਰਯਾਸ ਤਾਂ ਦੇਖੋ ਕਦੀ ਵਿਅਰਥ ਨਹੀਂ ਜਾਂਦਾ। ਜਿੰਨੀ ਉਹਦਾ ਬੰਦਾ ਮਿਹਨਤ ਕਰਦਾ, ਉਹਦੇ ਮੁਤਾਬਕ ਹੀ ਜਿਹੜਾ ਹੈਗਾ ਰਿਜ਼ਲਟ ਵੀ ਆਉਣਾ ਸੁਭਾਵਿਕ ਹੈ।
ਜੀ, ਕੰਮ ਜਿਹੜੇ ਕੀਤੇ ਜਾਣੇ ਕਾਂਗਰਸ ਵੱਲੋਂ?
ਹਾਂਜੀ।
ਕੰਮ ਵਗੈਰਾ ਕੀਤੇ ਜਾਣਗੇ, ਸਮਾਰਟ ਸਿਟੀ ਜਿੱਦਾਂ ਕਹਿੰਦੇ ਸੀ ਫਿਰ ਬਣਾਈ ਜਾਊਗੀ ਉੱਧਰ?
ਦੇਖੋ, ਗੱਲ ਇਹ ਜਿਹੜਾ ਕਹਿਣਾ ਔਰ ਕਰਨਾ ਇਹ ਬਰਾਬਰ ਹੋਵੇ, ਫੇਰ ਹੈ ਇਹਦੀ ਮਜ਼ਬੂਤੀ ਤਾਂ।
Thank you, thank you, thank you.
ਅੱਜ ਪਤਾ ਕੀ ਹੈ, ਅੱਜ ਮੈਂ ਸੱਚੀ ਕਹਿ ਰਹੀ ਹਾਂ, ਮਨੋਂ ਕਹਿ ਰਹੀ ਹਾਂ, ਮੇਰਾ ਬਿਲਕੁਲ ਪੋਲਿਟਿਕਸ 'ਚ ਕੋਈ ਇੰਟਰਸਟ ਨਹੀਂ, ਪਰ ਮੇਰੇ ਹਸਬੰਡ ਜਿਹੜੇ ਸੀ ਕਾਂਗਰਸ ਦੇ ਬਹੁਤ ਵੱਡੇ ਸੀ, ਮੇਰੇ ਫਾਦਰ ਇਨ ਲਾ ਵੀ ਮਿਨਿਸਟਰ ਸੀਗੇ ਔਰ ਫਰੀਡਮ ਫਾਈਟਰ ਫੈਮਿਲੀ ਹੋਣ ਦੇ ਕਾਰਨ।
ਔਰ ਇਹ ਬਾਬਾ ਜੀ ਨੇ ਹਮੇਸ਼ਾ ਪੰਜਾਬ ਦੀਆਂ, ਦੇਸ਼ ਦੀਆਂ, ਦੇਸ਼ ਭਗਤੀ ਦੀਆਂ ਰਵਾਇਤਾਂ ਦੇ ਉੱਪਰ ਪਹਿਰਾ ਦਿੰਦੇ ਹੋਏ ਆਪਣੀ ਜ਼ਿੰਮੇਵਾਰੀ ਨਿਪਟਾਈ ਹੈ। ਮੈਂ ਇਹਨਾਂ ਨੂੰ ਸ਼ਾਬਾਸ਼ੀ ਵੀ ਦਿੰਦੀ ਹਾਂ, ਇਹਨਾਂ ਨੂੰ ਥਾਪੀ ਵੀ ਦਿੰਦੀ ਹਾਂ। ਧੰਨਵਾਦ। ਪਾਂਡੇ ਜੀ ਆਏ ਹੈ, ਇਹਨਾਂ ਦੇ ਪਿਤਾ ਜੀ ਦੇ ਨਾਲ ਮਿਨਿਸਟਰੀ ਵੇਲੇ ਮੌਕਾ ਮਿਲਿਆ, ਬੜੀਆਂ ਜਿੱਤਾਂ ਪ੍ਰਾਪਤ ਹੋਈਆਂ, ਬੜੀਆਂ ਹਾਰਾਂ ਪ੍ਰਾਪਤ ਹੋਈਆਂ, ਲੇਕਿਨ ਉਹ ਸਾਰੀਆਂ ਲੜਾਈਆਂ ਤੇ ਜਿੱਤਾਂ ਲਈ ਜਿਨ੍ਹਾਂ ਵਿੱਚ ਗੋਲੀ, ਬੰਦੂਕ, ਤੋਪਾਂ ਸਾਰੀਆਂ ਚੱਲਦੀਆਂ ਸੀ, ਉਹ ਦੇਖਦੇ ਰਹੇ ਹਾਂ। ਲੇਕਿਨ ਇੱਕ ਨਿਵੇਕਲੀ ਮਿਸਾਲ।
ਹੋ ਜਾਓ ਯਾਰ ਪਿੱਛੇ। ਨਾ ਧੱਕਾ ਮਾਰ ਬੇਟਾ, ਨਾ ਧੱਕਾ ਮਾਰ।
ਆ ਬਈ ਆ ਇਹ ਪਾ ਆਓ ਵੀ ਅੱਗੇ ਹੋ ਕੇ ਡਿਊਟੀ ਲਈ ਆ। ਡਾਕਟਰ ਸਾਹਿਬ, ਤੁਸੀਂ ਅੱਗੇ ਆਓ ਜੀ, ਚਲੇ ਪਾ ਕੇ।
ਉਹ ਨਾ ਯਾਰ ਭਾਈ, ਯਾਰ ਤੁਸੀਂ ਧੱਕੇ ਮਾਰੀ ਜਾਂਦੇ ਹੋ, ਪਿੱਛੇ ਅੱਗੇ ਬਾਊ ਜੀ ਖੜੇ ਆਪਣੇ।
ਖੜ ਜਾ।
ਨਹੀਂ, ਮੈਂ ਨੀਚੇ ਹੈ ਜੀ।
ਸਰ, ਇੱਧਰ ਦੇਖੋ।
ਆਇਆ ਬਾਬੂ ਰੋਟੀ।